ਸਤਿ ਸ਼੍ਰੀ ਅਕਾਲ ਜੀ, मैं अविनाश सिंह घरडा केमिकल लिमिटेड से। आज मैं इधर लुधियाना डिस्ट्रिक्ट के तहसील समराला विलेज मुस्काबाद में आया हूँ। अपनी घरडा कंपनी की एक दवाई आई थी जी, नेताजी चौड़े पत्ते के लिए। अपने गुरमीत सिंह जी ने अपने खेत में इस्तेमाल किया था इस दवाई का। आज इनसे जानते हैं कि कौन सी वैरायटी पे इन्होंने किस डोज पे कितने दिनों पे इस्तेमाल किया था और उसका रिजल्ट इनको कैसा मिला और कनक इनकी कैसी है, वो भी अपन देखेंगे। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
जी, अपने बारे में नाम, पिता का नाम और जी थोड़ा सा बताएंगे कुछ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਗੁਰਮੀਤ ਸਿੰਘ, ਪਿੰਡ ਮੁਸ਼ਕਾਬਾਦ।
ਜੀ। ठीक है जी।
ਹਾਂਜੀ।
मोबाइल नंबर ਕੀ ਹੈ ਸਰ ਜੀ ਆਪਣਾ?
ਮੋਬਾਈਲ ਨੰਬਰ 9592404141।
ਅੱਛਾ ਜੀ।
ਹਾਂਜੀ।
ਤੁਸੀਂ ਆ ਨੇਤਾ ਜੀ ਦਵਾਈ ਇੱਥੇ ਟ੍ਰਾਇਲ में भी लगा था आपके खेत 'ਚ?
ਹਾਂਜੀ, ਮੇਰੀ ਕਣਕ ਦੇ ਵਿੱਚ ਜੀ ਚੌੜੇ ਪੱਤਿਆਂ ਵਾਲਾ ਨਦੀਨ ਬਹੁਤ ਸੀਗਾ।
ਠੀਕ ਹੈ ਜੀ।
ਖਾਸ ਕਰਕੇ ਕਾਲੀ ਭਮੋਲ ਹੋਈ। ਇਹ ਤੋਂ ਮੈਂ ਬਹੁਤ ਪਰੇਸ਼ਾਨ ਸੀਗਾ।
ਠੀਕ ਹੈ ਜੀ।
ਮੇਰੇ ਕੋਲ ਹਰਮੀਤ ਸਿੰਘ ਆਏ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਨੇਤਾ ਜੀ ਬਾਰੇ ਦੱਸਿਆ।
ਠੀਕ ਹੈ ਜੀ।
ਅਸੀਂ ਪਹਿਲਾਂ ਇੱਕ ਕਨਾਲ ਤੇ ਟਰਾਇਲ ਲਗਾਇਆ ਇਹਨਾਂ ਨੇ।
ਠੀਕ ਹੈ ਜੀ।
ਜਦੋਂ ਟਰਾਇਲ ਪਾਸ ਹੋ ਗਿਆ ਤਾਂ ਬਹੁਤ ਵਧੀਆ ਰਿਜ਼ਲਟ ਸੀਗਾ। ਕਾਲੀ ਭਮੋਲ, ਬਾਥੂ ਜੋ ਵੀ ਸੀਗਾ, ਇਸਨੇ ਸਭ ਕੁਝ ਖਤਮ ਕਰ ਦਿੱਤਾ।
ਠੀਕ ਹੈ ਜੀ।
ਫਿਰ ਮੈਂ ਇਹਦਾ ਰਿਜ਼ਲਟ ਦੇਖ ਕੇ ਫਿਰ ਮੈਂ 5 ਕਿੱਲਿਆਂ ਤੇ ਇਹ ਕਰੀ।
ਠੀਕ ਹੈ ਜੀ।
826 ਕਣਕ ਆ, ਬਹੁਤ ਵਧੀਆ ਰਿਜ਼ਲਟ ਰਿਹਾ ਜੀ।
ਅੱਛਾ, ਕਿੰਨੇ ਦਿਨ ਤੇ ਪਾਈ ਤੀ ਸੀ ਤੁਸੀਂ? ਬਿਜਾਈ ਦੇ ਕਿੰਨੇ ਦਿਨ ਬਾਅਦ ਇਸਤੇਮਾਲ ਕੀਤੀ ਸੀ?
ਇਹ ਜੀ 30 ਤੋਂ 32 ਦਿਨ ਦੀ ਸੀਗੀ।
ਅੱਛਾ, ਉਦੋਂ ਕੀਤੀ ਸੀਗੀ।
ਹਾਂਜੀ।
ਨਦੀਨ ਸਾਰੇ ਬਾਹਰ ਆ ਗਏ ਸੀ?
ਨਦੀਨ ਬਾਹਰ ਆਏ ਸੀਗੇ।
ਅੱਛਾ।
ਹੈਗੇ ਤੀ ਨਦੀਨ ਚਾਰ ਚਾਰ ਪੱਤੇ ਦੇ।
ਡੋਜ਼ ਕਿੰਨੀ ਪਾਈ ਸੀਗੀ ਜੀ?
ਡੋਜ਼ ਇਹਦੀ 200।
ਠੀਕ ਹੈ ਜੀ।
200 ml ਸੀਗੀ।
ਠੀਕ ਹੈ ਜੀ।
ਹਾਂਜੀ।
ਮਤਲਬ ਪੂਰੀ ਤਰੀਕੇ ਨਾਲ ਸੰਤੁਸ਼ਟ ਹੋ?
ਹਾਂਜੀ, ਹਾਂਜੀ।
ਅੱਜ ਤੁਸੀਂ ਕਣਕ ਵੀ ਦੇਖ ਸਕਦੇ ਹੋ, ਇਹਨਾਂ ਦੀ ਆਈ 826 ਵੈਰਾਈਟੀ ਖੜੀ ਹੈ ਜੀ ਖੇਤ ਦੇ ਵਿੱਚ, ਕਿੰਨੀ ਵਧੀਆ ਸਾਰੀ ਨਿਸਰੀ ਹੋਈ ਖੜੀ ਹੋਈ ਹੈ ਕਣਕ।
ਹਾਂਜੀ।
ਤੇ ਕੋਈ ਗੁਰਮੀਤ ਜੀ, ਕੋਈ ਸਾਈਡ ਇਫੈਕਟ ਕੋਈ ਕਿਸੇ ਤਰੀਕੇ ਦਾ ਲੱਗਿਆ ਕਿ ਕੋਈ ਹੈਗਾ ਨੁਕਸਾਨ 826 ਵੈਰਾਈਟੀ ਤੇ, ਕਿਵੇਂ?
ਨਹੀਂ ਜੀ ਨਹੀਂ, ਕਣਕ ਤੇ ਕੋਈ ਨੁਕਸਾਨ ਨਹੀਂ, ਵਧੀਆ ਗਰੋਥ ਹੋਈ ਆ। ਜਿਵੇਂ ਆਪਾਂ ਹੋਰ ਕਰਦੇ ਆ।
ਫੁਟਾਰਾ ਜ਼ਿਆਦਾ ਹੋਗਾ।
ਫੁਟਾਰਾ ਜ਼ਿਆਦਾ ਹੋ ਗਿਆ, ਹੋਰ ਦੂਜੀਆਂ ਦਵਾਈਆਂ ਕਣਕ ਨੂੰ ਰੋਕ ਦਿੰਦੀਆਂ ਨੇ ਥੋੜਾ ਜਿਹਾ, ਉਹਦੇ ਨਾਲ ਝਾੜ ਤੇ ਵੀ ਅਸਰ ਪੈਂਦਾ।
ਠੀਕ ਹੈ ਜੀ। ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਇਹ ਨੇਤਾ ਜੀ ਨੇ ਬਹੁਤ ਵਧੀਆ ਕੰਮ ਕਰਿਆ, ਕਣਕ ਦਾ ਫੁਟਾਰਾ ਹੋਇਆ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਆ, ਦੇਖ ਲਓ ਜੀ, ਕਣਕ ਪੂਰੀ ਵਧੀਆ।
ਅੱਛਾ, ਦੂਜੇ ਜ਼ਮੀਂਦਾਰ ਭਾਈਆਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ ਜੀ ਆਹ ਦਵਾਈ ਦੇ ਬਾਰੇ में?
ਦੂਜੇ ਜ਼ਿਮੀਂਦਾਰ ਭਰਾਵਾਂ ਨੂੰ ਮੈਂ ਇਹੀ ਕਹਿਣਾ ਵੀ ਕਣਕ ਦੇ ਵਿੱਚ ਕੋਈ ਵੀ ਨਦੀਨ ਆ ਚੌੜੇ ਪੱਤਿਆਂ ਵਾਲਾ, ਇਸ ਨੂੰ ਵਰਤੋ, ਨੇਤਾ ਜੀ ਨੂੰ।
ਜੀ, ਠੀਕ ਹੈ ਜੀ।
ਬੇਫਿਕਰ ਹੋ ਕੇ ਵਰਤੋ।
ਠੀਕ ਹੈ।
ਕਣਕ ਦਾ ਫੁਟਾਰਾ ਹੁੰਦਾ, ਫੁਟਾਰਾ ਹੁੰਦਾ ਤਾਂ ਝਾੜ ਵੀ ਵਧੂਗਾ ਜੀ।
ਜੀ।
ਬਹੁਤ ਵਧੀਆ ਦਵਾਈ ਹੈ ਨੇਤਾ ਜੀ।
ਨਾਲੇ ਚੌੜੇ ਪੱਤੇ ਵੀ ਸਾਰੇ ਖਤਮ ਹੁੰਦੇ ਆ।
ਹਾਂ, ਚੌੜੇ ਪੱਤੇ ਵੀ ਸਾਰੇ ਖਤਮ ਹੁੰਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਗੁਰਮੀਤ ਜੀ।
ਹਾਂਜੀ, ਧੰਨਵਾਦ।